ਵੱਡੀ ਖਬਰ ਸਾਹਮਣੇ ਆ ਰਹੀ ਹੈ, shiromani akali dal ਦੇ ਨਵੇਂ ਪ੍ਰਧਾਨ ਦੀ ਚੋਣ ਹੋ ਚੁੱਕੀ ਹੈ। teja singh sumandarihall Amritsar ਦੇ ਵਿੱਚ ਮੁੜ ਤੋਂ ਨਵੇਂ ਪ੍ਰਧਾਨ ਦੀ ਚੋਣ ਹੋਈ ਹੈ, ਜਿਹਦੇ ਵਿੱਚ sukhbir singh badal akali dal ਦੇ ਪ੍ਰਧਾਨ ਬਣੇ ਨੇ। ਤਾਂ ਪਹਿਲਾਂ ਵੀ sukhbir singh badal ਹੀ ਪ੍ਰਧਾਨ ਸੀ ਤੇ ਉਹਨਾਂ ਨੂੰ ਇੱਕ ਵਾਰ ਫਿਰ ਤੋਂ akali dal ਦੀ ਕਮਾਨ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ 2008 ਦੇ ਵਿੱਚ sukhbir singh badal ਪਹਿਲੀ ਵਾਰ shiromani akali dal ਦੇ ਪ੍ਰਧਾਨ ਬਣੇ ਸੀ ਤੇ ਲੰਬੇ ਸਮੇਂ ਤੋਂ ਹੀ ਪ੍ਰਧਾਨਗੀ ਕਰਦੇ ਆ ਰਹੇ ਸੀ, ਜਿਸ ਤੋਂ ਬਾਅਦ ਵੱਡੇ ਸਵਾਲ ਉੱਠੇ ਕਿ sukhbir badal ਨੂੰ ਪ੍ਰਧਾਨਗੀ ਛੱਡਣੀ ਚਾਹੀਦੀ ਹੈ ਤੇ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਹਨਾਂ ਨੂੰ ਧਾਰਮਿਕ ਸਜ਼ਾ ਲਗਾਈ ਗਈ ਸੀ। ਪੁਰਾਣੀਆਂ ਗਲਤੀਆਂ ਗੁਨਾਹਾਂ ਦੇ ਮੱਦੇਨਜ਼ਰ ਤੇ ਇਹ ਵੀ ਹੁਕਮ ਕੀਤਾ ਗਿਆ ਸੀ ਕਿ shiromani akali dal ਦੇ ਦੁਬਾਰਾ ਭਰਤੀ ਹੋਣੀ ਚਾਹੀਦੀ ਹੈ ਤੇ ਦੁਬਾਰਾ ਸਾਰੀ ਜਿਹੜਾ ਚੋਣ ਹੋਣੀ ਚਾਹੀਦੀ ਹੈ। ਤਾਂ sukhbir badal ਅਸਤੀਫਾ ਦਿੰਦੇ ਨੇ, ਉਸ ਤੋਂ ਬਾਅਦ ਡੈਲੀਗੇਟਾਂ ਰਾਹੀਂ ਅੱਜ ਪ੍ਰਧਾਨ ਦੀ ਚੋਣ ਹੋਣੀ ਸੀ, ਤਾਂ sukhbir singh badal ਨੂੰ ਫਿਰ ਤੋਂ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹਨਾਂ ਤੇ ਭਰੋਸਾ ਜਤਾਇਆ ਗਿਆ ਹੈ। ਤਾਂ teja singh sumandarihall ਦੇ ਵਿੱਚ ਜੈਕਾਰੇ ਲੱਗੇ ਨੇ। ਸਾਰੇ ਜਿਹੜੇ ਅਕਾਲੀ ਲੀਡਰ ਸੀ ਉਹਨਾਂ ਨੇ ਪੰਥ ਕੀ ਜੀਤ ਦੇ ਜੈਕਾਰੇ ਲਾਉਂਦਿਆਂ ਹੋਇਆਂ sukhbir singh badal ਦੇ ਹੱਥ ਮੁੜ ਤੋਂ ਕਮਾਨ ਫੜਾ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ 27 ਲੱਖ ਤੋਂ ਵੱਧ ਜਿਹੜੇ ਲੋਕਾਂ ਦੀ ਮੈਂਬਰਸ਼ਿਪ ਲਈ ਗਈ ਸੀ ਤੇ 105 ਸਾਲ ਪੁਰਾਣੀ ਪਾਰਟੀ ਹੈ shiromani akali dal, ਜੋ ਕਿ ਹੁਣ ਵਿਵਾਦਾਂ ਦੇ ਘੇਰੇ ਵਿੱਚ ਹੈ, ਕਿਉਂਕਿ ਇੱਕ ਬਾਗੀ ਧੜਾ ਵੀ ਹੈ ਜਿਹੜਾ ਲਗਾਤਾਰ ਸਵਾਲ ਚੁੱਕ ਰਿਹਾ, ਜਿਹਦੇ ਵਿੱਚ ਬੀਬੀ ਜਗੀਰ ਕੌਰ, ਸੁਖਦੇਵ ਸਿੰਘ ਢੀਂਡਸਾ, ਮਨਪ੍ਰੀਤ ਇਯਾਲੀ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਮੇਤ ਸਿਕੰਦਰ ਸਿੰਘ ਮਲੂਕਾ, ਕਈ ਲੀਡਰ ਨੇ ਜਿਹੜੇ ਕਹਿ ਰਹੇ ਨੇ ਕਿ ਸਾਨੂੰ sukhbir badal ਦੀ ਪ੍ਰਧਾਨਗੀ ਮਨਜ਼ੂਰ ਨਹੀਂ ਹੈਗੀ ਤੇ ਉਧਰ sukhbir badal ਨੂੰ ਮੁੜ ਤੋਂ ਪ੍ਰਧਾਨ ਬਣਾ ਦਿੱਤਾ ਗਿਆ। ਤਾਂ akali dal ਦੋ ਧੜਿਆਂ ਦੇ ਵਿੱਚ ਨਜ਼ਰ ਆ ਰਿਹਾ ਹੈ। ਇਹ ਵੀ ਵੱਡਾ ਸਵਾਲ ਹੈ ਕਿ ਜਿਹੜੇ ਲੋਕਾਂ ਨੇ akali dal, ਜਿਹੜੇ ਅਕਾਲੀ ਲੀਡਰਾਂ ਨੇ sukhbir badal ਨੂੰ ਮੁੜ ਤੋਂ ਪ੍ਰਧਾਨ ਬਣਾਇਆ ਹੈ, ਪਰ ਦੂਜੇ ਪਾਸੇ ਉਹ ਵੀ ਅਕਾਲੀ ਹੈਗੇ ਨੇ ਜਿਹੜੇ ਕਿ ਇਸ ਦਾ ਵਿਰੋਧ ਕਰ ਰਹੇ ਸੀ, ਤਾਂ ਫਿਰ ਉਹਨਾਂ ਦੀ ਕੀ ਰਾਏ ਹੈ? ਤਾਂ ਇਹ ਵੱਡੇ ਸਵਾਲ ਜ਼ਰੂਰ ਉੱਠ ਰਹੇ ਨੇ। ਇਹ ਵੀ ਤੁਹਾਨੂੰ ਦੱਸ ਦਈਏ ਕਿ 20 ਦੇ ਕਰੀਬ ਜਿਹੜੇ ਮਤੇ ਵੀ ਪੜ੍ਹੇ ਗਏ, ਜਿਹਦੇ ਵਿੱਚ ਪੰਥ ਕੀ ਜੀਤ ਦੇ ਜੈਕਾਰੇ ਵੀ ਹਾਲ ਦੇ ਵਿੱਚ ਗੂੰਜਦੇ ਨਜ਼ਰ ਆਏ ਤੇ ਇਹਨਾਂ ਮਤਿਆਂ ਦੇ ਵਿੱਚ ਮਤਿਆਂ ਤੋਂ ਬਾਅਦ ਜੈਕਾਰੇ ਲੱਗਦੇ ਸੀ ਤੇ sukhbir singh badal ਨੂੰ ਜਿਹੜਾ ਸਤਿਕਾਰ ਦਿੱਤਾ ਜਾ ਰਿਹਾ ਸੀ, ਉਸ ਦੇ ਮੱਦੇਨਜ਼ਰ sukhbir singh badal ਧੰਨਵਾਦ ਵੀ ਕਰਦੇ ਸਭ ਦਾ ਨਜ਼ਰ ਆ ਰਹੇ ਸੀ। ਤਾਂ sukhbir badal ਦੇ ਹੱਥ ਮੁੜ ਤੋਂ ਪ੍ਰਧਾਨਗੀ ਦੀ ਕਮਾਨ ਗਈ ਹੈ। ਦੇਖਣਾ ਹੋਵੇਗਾ ਕਿ akali dal ਦੇ ਹਾਲਾਤਾਂ ਵਿੱਚ ਕਿੰਨਾ ਕੁ ਸੁਧਾਰ ਹੁੰਦਾ ਹੈ। ਇਹ ਵੀ ਦੱਸ ਦਈਏ ਕਿ ਸੁਖਦੇਵ ਸਿੰਘ ਢੀਂਡਸਾ ਉਹਨਾਂ ਨੇ ਕਿਹਾ ਸੀਗਾ ਕਿ ਮੁੜ ਤੋਂ akali dal ਦਾ ਪ੍ਰਧਾਨ ਬਣਨਾ ਚਾਹੀਦਾ ਹੈ, ਚੋਣ ਹੋਣੀ ਚਾਹੀਦੀ ਹੈ, ਭਾਵੇਂ ਅਕਾਲੀ ਜਿਹੜੇ ਆਗੂ ਨੇ ਉਹ ਸੁਖਬੀਰ ਨੂੰ ਹੀ ਪ੍ਰਧਾਨ ਚੁਣ ਲੈਣ, ਇਹਦੇ ਵਿੱਚ ਕੋਈ ਇਤਰਾਜ਼ ਨਹੀਂ, ਪਰ ਚੋਣ ਦੁਬਾਰਾ ਹੋਣੀ ਚਾਹੀਦੀ ਹੈ। ਤਾਂ ਹੁਣ ਜੇ ਚੋਣ ਹੋਈ ਹੈ ਤਾਂ ਫਿਰ ਬਾਗੀਆਂ ਨੂੰ ਇਹ ਮਨਜ਼ੂਰ ਹੋਏਗਾ ਜਾਂ ਫਿਰ ਨਹੀਂ, ਇਹ ਵੀ ਇੱਕ ਵੱਡਾ ਸਵਾਲ ਬਰਕਰਾਰ ਹੈ। ਤੁਹਾਨੂੰ ਦੱਸ ਦਈਏ ਕਿ 2017 ਦੇ ਵਿੱਚ shiromani akali dal ਦੀ ਜਿਹੜੀ ਸਥਿਤੀ ਹੈ ਉਹ ਵਿਰੋਧੀ ਧਿਰ ਤੋਂ ਵੀ ਪਰੇ ਸੀ, ਜਾਣੀ ਕਿ ਵਿਰੋਧੀ ਧਿਰ ਵਿੱਚ ਵੀ ਨਹੀਂ ਸੀ ਆਈ 2017 ਦੇ ਵਿੱਚ। 2022 ਦੀ ਗੱਲ ਕੀਤੀ ਜਾਵੇ ਤਾਂ ਉਦੋਂ ਵੀ ਸਿਰਫ 3 ਐਮਐਲਏ ਬਣੇ akali dal ਦੇ ਤੇ 2024 ਦੇ ਵਿੱਚ ਸਿਰਫ ਇੱਕ ਸੀਟ shiromani akali dal ਦੇ ਹਿੱਸੇ ਆਈ, ਹਰਸਿਮਰਤ ਕੌਰ ਬਾਦਲ ਦੀ। ਤਾਂ ਇਹਨਾਂ ਹਾਲਾਤਾਂ ਵਿੱਚ ਅਕਾਲੀ ਲੀਡਰ ਸਵਾਲ ਚੁੱਕ ਰਹੇ ਸੀ ਕਿ sukhbir badal ਦੀ ਪ੍ਰਧਾਨਗੀ ਦੇ ਵਿੱਚ ਅਸੀਂ ਸਾਰੀਆਂ ਚੋਣਾਂ ਹਾਰੀਆਂ, ਪਾਰਟੀ ਕਿੱਥੋਂ ਕਿੱਥੇ ਪਹੁੰਚ ਗਈ, ਹਾਸ਼ੀਏ ਉੱਤੇ ਨਜ਼ਰ ਆ ਰਹੀ ਹੈ ਪਾਰਟੀ, ਪਰ sukhbir badal ਪ੍ਰਧਾਨਗੀ ਛੱਡਣ ਨੂੰ ਤਿਆਰ ਨਹੀਂ। ਤਾਂ ਜਦੋਂ sukhbir badal ਨੇ ਪ੍ਰਧਾਨਗੀ ਛੱਡੀ, ਅਕਾਲ ਤਖਤ ਸਾਹਿਬ ਦੇ ਹੁਕਮ ਸੀ ਜਿਹੜੇ ਉਹਨਾਂ ਨੂੰ ਮੰਨਿਆ, ਉਸ ਤੋਂ ਬਾਅਦ ਹੁਣ ਫੇਰ ਵਿਵਾਦਾਂ ਦੇ ਘੇਰੇ ਵਿੱਚ ਨੇ, ਕਿਉਂਕਿ ਨਵੇਂ ਪ੍ਰਧਾਨ ਤਾਂ ਚੁਣੇ ਗਏ ਨੇ ਪਰ ਬਾਗੀ ਧੜਾ ਉਹਨਾਂ ਦੇ ਉੱਤੇ ਉਸੇ ਤਰੀਕੇ ਨਾਲ ਸਵਾਲ ਚੁੱਕਦਾ ਨਜ਼ਰ ਆ ਰਿਹਾ ਕਿ ਬਾਰ-ਬਾਰ sukhbir badal ਹੀ ਕਿਉਂ, ਬਾਕੀ ਵੀ ਲੀਡਰ akali dal ਦੇ ਵਿੱਚ ਹੈਗੇ ਨੇ। ਪਰ ਇੱਥੇ ਇਹ ਵੀ ਕਿਹਾ ਜਾ ਰਿਹਾ ਕਿ sukhbir badal ਦੇ ਅੰਦਰ ਕਾਬਲੀਅਤ ਹੈ, ਜੋ ਪ੍ਰਧਾਨ ਦੇ ਅੰਦਰ ਕਾਬਲੀਅਤ ਹੋਣੀ ਚਾਹੀਦੀ ਹੈ ਉਹ ਸਾਰੇ ਗੁਣ sukhbir badal ਦੇ ਅੰਦਰ ਮੌਜੂਦ ਨੇ। ਉਹ akali dal ਨੂੰ ਚੰਗੀ ਤਰ੍ਹਾਂ ਚਲਾ ਸਕਦੇ ਨੇ, ਪਾਰਟੀ ਨੂੰ ਚੰਗੀ ਤਰ੍ਹਾਂ ਲੀਡ ਕਰ ਸਕਦੇ ਨੇ, ਕਿਉਂਕਿ shiromani akali dal 105 ਸਾਲ ਪੁਰਾਣੀ ਖੇਤਰੀ ਪਾਰਟੀ ਹੈ ਜਿਹੜੀ ਕਿ ਇੱਕ ਸੂਬੇ ਨਾਲ ਸੰਬੰਧ ਰੱਖਦੀ ਹੈ ਤੇ ਬਾਕੀ ਪਾਰਟੀਆਂ ਕਹਿੰਦੇ ਕਿ ਦਿੱਲੀ ਤੋਂ ਚੱਲਦੀਆਂ ਨੇ, ਉਹ ਦਿੱਲੀ ਤੋਂ ਹਾਈ ਕਮਾਨ ਦੇ ਫੈਸਲੇ ਆਉਂਦੇ ਨੇ, ਪਰ shiromani akali dal ਨੇ ਸਾਰੇ ਫੈਸਲੇ ਨੇ ਜਿਹੜੇ ਉਹ ਸੂਬੇ ਵਿੱਚ ਬੈਠ ਕੇ ਕਰਨੇ ਨੇ, ਆਪਣੇ ਹੈੱਡਕੁਆਰਟਰ ਤੇ ਬੈਠ ਕੇ ਕਰਨੇ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਬਾਗੀਆਂ ਦੇ ਵੱਲੋਂ ਇਸ ਨੂੰ ਸਵੀਕਾਰ ਕੀਤਾ ਜਾਂਦਾ ਹੈ ਕਿ ਨਹੀਂ, ਪਰ ਇੱਕ ਵਾਰ ਫਿਰ ਤੋਂ sukhbir badal ਮੈਦਾਨ ਦੇ ਵਿੱਚ ਨੇ ਤੇ ਅਗਲੀ ਲੜਾਈ ਲੜਨ ਵਾਸਤੇ ਤਿਆਰ ਨੇ। ਨਾਲ ਹੀ ਬਲਵਿੰਦਰ ਸਿੰਘ ਭੂੰਦੜ, ਜੋ ਕਿ ਕਾਰਜਕਾਰੀ ਪ੍ਰਧਾਨ ਸੀ, ਉਹਨਾਂ ਨੂੰ ਵੀ ਇੱਕ ਵੱਡੀ ਜ਼ਿੰਮੇਵਾਰੀ ਹੈ ਜਿਹੜੀ akali dal ਦੇ ਅੰਦਰ ਦਿੱਤੀ ਗਈ ਹੈ। ਤੇ ਹੁਣ sukhbir badal ਆਪਣਾ ਅੱਗੇ ਅੱਗੇ ਦੀਆਂ ਤਿਆਰੀਆਂ, ਅੱਗੇ ਪਾਰਟੀ ਪ੍ਰਤੀ ਕਿਹੜੇ-ਕਿਹੜੇ ਕੰਮ ਜਾਂ ਫੈਸਲੇ ਲੈਣੇ ਨੇ, ਉਹਦੇ ਮੁਤੱਲਕ ਚੱਲਣ ਵਾਸਤੇ ਤਿਆਰ ਨੇ, ਪਰ ਸਵਾਲਾਂ ਦੇ ਘੇਰੇ ਵਿੱਚ ਵੀ ਨੇ। ਦਿਓ ਇਜਾਜ਼ਤ, ਧੰਨਵਾਦ।